ਅਗਲੇ 90 ਦਿਨਾਂ ਦੇ ਵਿੱਚ 800 ਪਲੱਸ ਕ੍ਰੈਡਿਟ ਸਕੋਰ ਸੁਣਨ ਦੇ ਵਿੱਚ ਬੜਾ ਇੰਪੋਸੀਬਲ ਜਿਹਾ ਲੱਗਦਾ ਨਾ? ਚਲੋ ਹੁਣ ਕਲੇਮ ਕਰ ਹੀ ਦਿੱਤਾ ਤਾਂ ਇਹਨੂੰ ਪ੍ਰੂਵ ਵੀ ਕਰ ਦਾਂਗੇ। ਤੁਸੀਂ ਬਸ ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਪ੍ਰੂਫ ਸਿਰਫ ਥਿਊਰੀ 'ਚ ਨਹੀਂ ਹੋਏਗਾ, ਇਹਦੇ ਲਈ ਇੱਕ ਪ੍ਰੋਪਰ ਵਰਕੇਬਲ ਐਕਸ਼ਨ ਪਲਾਨ ਵੀ ਤੁਹਾਨੂੰ ਮਿਲੇਗਾ, ਜਿਹਨੂੰ ਇੰਪਲੀਮੈਂਟ ਕਰਕੇ ਤੁਸੀਂ ਵੀ ਆਪਣਾ ਕ੍ਰੈਡਿਟ ਸਕੋਰ ਇੰਪਰੂਵ ਕਰ ਸਕਦੇ ਹੋ। ਹੁਣ ਜਿਹੜੀਆਂ ਕ੍ਰੈਡਿਟ ਸਕੋਰ ਦੀਆਂ ਵੀਡੀਓਜ਼ ਆ ਨਾ, ਅਸੀਂ ਪਿਛਲੇ 4-5 ਸਾਲਾਂ ਤੋਂ ਬਣਾ ਰਹੇ ਹਾਂ। ਇਨਫੈਕਟ ਇਸੇ ਚੀਜ਼ ਦੇ ਲਈ ਅਸੀਂ ਇੱਕ ਸਪੈਸੀਫਿਕ ਮਾਡਲ ਵੀ ਬਣਾਇਆ। ਉਸ ਮਾਡਲ ਵੀ ਤੁਹਾਨੂੰ ਅੱਗੇ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੇਗਾ। ਹੁਣ ਬਹੁਤ ਸਾਰੇ ਵਿਊਅਰਸ ਨੇ ਸਾਡਾ ਉਹ ਮਾਡਲ ਟਰਾਈ ਵੀ ਕੀਤਾ ਤੇ ਰਿਜ਼ਲਟ ਬੜੇ ਸ਼ੌਕਿੰਗਲੀ ਆਏ ਸੀ। ਹੁਣ ਇਸ ਮਾਡਲ ਨੂੰ ਬਣਾਉਣ ਦੇ ਲਈ ਜਾਂ ਇਸ ਵੀਡੀਓ ਨੂੰ ਬਣਾਉਣ ਦੇ ਲਈ ਨਾ, ਜਿਹੜੇ ਕਿ ਵੀਡੀਓ ਦੇ ਨੀਚੇ ਹਜ਼ਾਰਾਂ ਹੀ ਕਮੈਂਟਸ ਆਉਂਦੇ ਨੇ, ਉਹਦੇ ਵਿੱਚੋਂ ਦੋ ਗੱਲਾਂ ਕਲੀਅਰ ਨੇ ਕਿ ਜ਼ਿਆਦਾਤਰ ਲੋਕਾਂ ਦੇ ਜਿਹੜੇ ਕ੍ਰੈਡਿਟ ਸਕੋਰ ਨੇ ਨਾ, ਆਹ ਦੋ ਤਿੰਨ ਪੁਆਇੰਟਸ ਕਰਕੇ ਹੀ ਘੱਟ ਹੁੰਦੇ ਨੇ। ਪਹਿਲੀ ਚੀਜ਼ ਤਾਂ ਇਹ ਕਿ ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਵੀ ਕ੍ਰੈਡਿਟ ਸਕੋਰ ਹੁੰਦਾ ਕੀ ਹੈ, ਵੀ ਉਹਨਾਂ ਦਾ ਕ੍ਰੈਡਿਟ ਸਕੋਰ ਹੈ ਜਾਂ ਨਹੀਂ ਹੈ। ਦੂਸਰੀ ਚੀਜ਼ ਇਹ ਕਿ ਉਹਨਾਂ ਨੇ ਕੋਈ ਨਾ ਕੋਈ ਪੇਮੈਂਟ ਡਿਲੇ ਕਰ ਦਿੱਤੀ ਹੁੰਦੀ ਹੈ, ਜਾਂ ਤਾਂ ਫਿਰ ਬਾਏ ਐਨੀ ਚਾਂਸ, ਜਾਂ ਫਿਰ ਕਈ ਵਾਰੀ ਉਹਨਾਂ ਕੋਲੇ ਫੰਡਸ ਨਹੀਂ ਹੁੰਦੇ, ਉਹਦੇ ਨਾਲ ਕ੍ਰੈਡਿਟ ਸਕੋਰ ਡਾਊਨ ਹੋ ਜਾਂਦਾ। ਤੇ ਤੀਸਰਾ ਪੁਆਇੰਟ ਇਹ ਹੁੰਦਾ ਵੀ ਕਈ ਵਾਰੀ ਬੈਂਕ ਜਾਂ ਫਿਰ ਕ੍ਰੈਡਿਟ ਏਜੰਸੀ ਦੀ ਗਲਤੀ ਦੇ ਕਰਕੇ ਤੁਹਾਡਾ ਕ੍ਰੈਡਿਟ ਸਕੋਰ ਜਿਹੜਾ ਗਲਤ ਅਪਡੇਟ ਹੋ ਜਾਂਦਾ। ਕਈ ਵਾਰੀ ਤੁਹਾਡੇ ਕ੍ਰੈਡਿਟ ਸਕੋਰ ਦੇ ਵਿੱਚ ਗਲਤ ਕੋਈ ਲੋਨ ਦਿਖ ਜਾਂਦਾ, ਜਾਂ ਫਿਰ ਕਈ ਵਾਰੀ ਤੁਸੀਂ ਲੋਨ ਪੇ ਕਰ ਚੁੱਕੇ ਹੁੰਦੇ ਹੋ, ਉਹਦੀ ਰਿਪੋਰਟ ਵੀ ਕਦੇ ਨਾ ਕਦੇ ਉਹ ਤੁਹਾਡੇ ਕ੍ਰੈਡਿਟ ਸਕੋਰ ਦੇ ਵਿੱਚ ਦਿਖਦੀ ਰਹਿੰਦੀ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤਿੰਨੋਂ ਕੈਟਾਗਰੀਜ਼ ਦੇ ਲਈ ਹੀ ਸੋਲੂਸ਼ਨ ਦੇਵਾਂਗੇ, ਬਟ ਉਹ ਸੋਲੂਸ਼ਨ ਜਾਣਨ ਤੋਂ ਪਹਿਲਾਂ ਆਪਾਂ ਉਹ ਇੱਕ ਵਾਰੀ ਮਾਡਲ ਦੇਖ ਲੈਂਦੇ ਹਾਂ, ਤਾਂ ਕਿ ਇਹ ਨਾ ਲੱਗੇ ਵੀ ਸਿਰਫ ਹਵਾ 'ਚ ਹੀ ਗੱਲਾਂ ਕਰ ਰਹੇ ਹਾਂ। ਸੋ ਮਾਡਲ ਦੇਖਣ ਤੋਂ ਬਾਅਦ ਤੁਹਾਨੂੰ ਇੱਕ ਆਈਡੀਆ ਲੱਗ ਜਾਏਗਾ ਵੀ ਤੁਸੀਂ ਆਪਣਾ ਕ੍ਰੈਡਿਟ ਸਕੋਰ ਕੈਲਕੂਲੇਟ ਕਿਵੇਂ ਕਰ ਸਕਦੇ ਹੋ। ਹੁਣ ਇੱਥੇ ਅਸੀਂ ਕ੍ਰੈਡਿਟ ਸਕੋਰ ਨੂੰ ਨਾ ਪੰਜ ਪੈਰਾਮੀਟਰ ਤੇ ਬਾਈਫਰਕੇਸ਼ਨ ਕੀਤੀ ਹੈ: payment history, credit utilization, length of credit history, new credit ਤੇ ਕ੍ਰੈਡਿਟ ਮਿਕਸ। ਹੁਣ ਇਹਨੂੰ ਆਪਾਂ ਅੱਗੇ ਜਾ ਕੇ ਇਸੇ ਮਾਡਲ ਨੂੰ ਡਿਟੇਲ ਦੇ ਵਿੱਚ ਵੀ ਸਮਝਾਂਗੇ। ਇੱਥੇ ਮੈਂ ਇੰਨਾ ਕੁ ਇਸ ਕਰਕੇ ਦਿਖਾਇਆ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਵੀ ਵਾਕਈ ਇਸ ਵੀਡੀਓ ਨੂੰ ਬਣਾਉਣ ਦੇ ਲਈ ਅਸੀਂ ਤੁਹਾਡੇ ਲਈ ਕਿੰਨੀ ਮਿਹਨਤ ਕੀਤੀ ਹੈ। ਚਲੋ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਤਿੰਨੋਂ ਕੈਟਾਗਰੀਜ਼ ਦੇ ਲਈ ਸੋਲੂਸ਼ਨ, ਕਿ ਕਿਵੇਂ ਇਹ ਤਿੰਨੋਂ ਕੈਟਾਗਰੀਜ਼ ਦੇ ਲੋਕ ਆਪਣਾ ਸਿਬਲ ਸਕੋਰ ਵਧਾ ਸਕਦੇ ਆ। ਸੋ ਸਭ ਤੋਂ ਪਹਿਲਾਂ ਆਪਾਂ ਸੋਲੂਸ਼ਨ ਦੇਖਦੇ ਹਾਂ ਥਰਡ ਕੈਟਾਗਰੀ ਦੇ ਲੋਕਾਂ ਦੇ ਲਈ, ਕਿਉਂਕਿ ਉਹਨਾਂ ਦੇ ਲਈ ਜਿਹੜਾ ਸੋਲੂਸ਼ਨ ਆ ਨਾ, ਉਹ ਬੜਾ ਹੀ ਸਟ੍ਰੇਟ ਫਾਰਵਰਡ ਹੈ। ਜੇਕਰ ਕਿਸੇ ਬੈਂਕ ਜਾਂ ਕ੍ਰੈਡਿਟ ਏਜੰਸੀ ਦੀ ਗਲਤੀ ਦੇ ਨਾਲ ਤੁਹਾਡਾ ਕ੍ਰੈਡਿਟ ਸਕੋਰ ਗਲਤ ਅਪਡੇਟ ਹੋਇਆ, ਤਾਂ ਤੁਹਾਨੂੰ RBI ਦੇ ਜਿਹੜੇ ਲੇਟੈਸਟ ਰੂਲ ਨੇ CIC ਯਾਨੀ ਕਿ ਕ੍ਰੈਡਿਟ ਇਨਫੋਰਮੇਸ਼ਨ ਕੰਪਨੀਜ਼ ਨੂੰ ਲੈ ਕੇ, ਜਿਵੇਂ ਕਿ ਸਿਬਲ, ਐਕਸਪੀਰੀਅਨ, ਉਹਨਾਂ ਬਾਰੇ ਅਵੇਅਰ ਹੋਣਾ ਬਹੁਤ ਜ਼ਰੂਰੀ ਹੈ। RBI ਨੇ 1.5 ਸਾਲ ਪਹਿਲਾਂ ਰੂਲਸ ਕੱਢੇ ਸੀ ਵੀ ਜੇਕਰ ਕੋਈ ਵੀ ਕਸਟਮਰ ਆਪਣੇ ਕ੍ਰੈਡਿਟ ਸਕੋਰ ਨੂੰ ਲੈ ਕੇ ਕੰਪਲੇਂਟ ਕਰਦਾ ਹੈ, ਤਾਂ ਵਿਦਇਨ 30 ਡੇਜ਼ ਉਹ ਜਿਹੜੀ ਕੰਪਲੇਂਟ ਆ ਉਹ ਰਿਜ਼ੋਲਵ ਹੋਣੀ ਚਾਹੀਦੀ ਹੈ। ਤੇ ਜਿਹੜੇ 30 ਡੇਜ਼ ਨੇ, ਇਹ ਕੈਲੰਡਰ ਡੇਜ਼ ਹੋਣਗੇ, ਵਰਕਿੰਗ ਡੇਜ਼ ਨਹੀਂ, ਮਤਲਬ ਕਿ ਸਾਰੇ ਦੇ ਸਾਰੇ ਦਿਨ ਕੈਲਕੂਲੇਟ ਹੋਣਗੇ। ਤੇ RBI ਨੇ ਇਹ ਵੀ ਕਿਹਾ ਸੀ ਵੀ ਜੇਕਰ 30 ਦਿਨਾਂ ਦੇ ਅੰਦਰ ਇਹ ਕੰਪਲੇਂਟ ਰਿਜ਼ੋਲਵ ਨਹੀਂ ਹੋਈ ਹੁੰਦੀ, ਤਾਂ CIC ਯਾਨੀ ਕਿ ਕ੍ਰੈਡਿਟ ਇਨਫੋਰਮੇਸ਼ਨ ਕੰਪਨੀ ਕਸਟਮਰ ਨੂੰ 100 ਰੁਪਏ ਪਰ ਡੇ ਦੇ ਹਿਸਾਬ ਨਾਲ ਫਾਈਨ ਪੇ ਕਰੇਗੀ। ਤੇ ਇਹ ਰੂਲ ਇੰਪਲੀਮੈਂਟ ਕਰਨ ਦੇ ਲਈ RBI ਨੇ ਇਹਨਾਂ CICs ਨੂੰ 6 ਮਹੀਨੇ ਦਾ ਟਾਈਮ ਦਿੱਤਾ ਸੀ ਤੇ 1 ਅਪ੍ਰੈਲ 2025 ਤੋਂ ਇਹ ਰੂਲ ਆਲਰੇਡੀ ਲਾਈਵ ਹੋ ਚੁੱਕਿਆ। ਤਾਂ ਮਤਲਬ ਹੁਣ ਕੋਈ CIC ਬਹਾਨਾ ਤਾਂ ਬਣਾ ਨਹੀਂ ਸਕਦੀ, ਉਹਨਾਂ ਨੂੰ ਤੁਹਾਡਾ ਕ੍ਰੈਡਿਟ ਸਕੋਰ ਸਹੀ ਕਰਨਾ ਹੀ ਪੈਣਾ ਹੈ, ਨਹੀਂ ਤਾਂ ਫਿਰ ਉਹ ਤੁਹਾਨੂੰ ਫਾਈਨ ਪੇ ਕਰਨਗੇ। ਹੁਣ ਆਪਾਂ ਗੱਲ ਕਰਦੇ ਹਾਂ ਫਸਟ ਕੈਟਾਗਰੀ ਦੇ ਲੋਕਾਂ ਦੇ ਲਈ, ਜਿਨ੍ਹਾਂ ਦਾ ਕ੍ਰੈਡਿਟ ਸਕੋਰ ਹੈ ਹੀ ਨਹੀਂ ਜਾਂ ਫਿਰ ਉਹਨਾਂ ਨੂੰ ਪਤਾ ਹੀ ਨਹੀਂ ਵੀ ਕ੍ਰੈਡਿਟ ਸਕੋਰ ਬਣਾਉਣਾ ਸ਼ੁਰੂ ਕਿਵੇਂ ਕਰਨਾ। ਤਾਂ ਇਦਾਂ ਦੇ ਕਸਟਮਰਸ ਦੇ ਲਈ ਬੜਾ ਹੀ ਸਿੱਧਾ ਜਿਹਾ ਸੋਲੂਸ਼ਨ ਹੈ ਵੀ ਜੇਕਰ ਤੁਹਾਡਾ ਕ੍ਰੈਡਿਟ ਸਕੋਰ ਨਹੀਂ ਹੈ ਜਾਂ ਫਿਰ ਕ੍ਰੈਡਿਟ ਸਕੋਰ ਖਰਾਬ ਹੈ, ਤੁਹਾਨੂੰ ਕੋਈ ਬੈਂਕ ਲੋਨ ਨਹੀਂ ਦੇ ਰਿਹਾ, ਤਾਂ ਸਿੰਪਲ ਜਿਹੀ ਚੀਜ਼ ਹੈ, ਤੁਸੀਂ ਇੱਕ FD backed credit card ਲੈ ਸਕਦੇ ਹੋ। ਹੁਣ ਵੈਸੇ ਤਾਂ ਮਾਰਕੀਟ ਦੇ ਵਿੱਚ ਬਹੁਤ ਸਾਰੇ FD backed credit card ਨੇ, ਬਟ ਜਿਹੜਾ ਪ੍ਰੋਪਰਲੀ ਕ੍ਰੈਡਿਟ ਸਕੋਰ ਨੂੰ ਟਾਰਗੇਟ ਕਰਕੇ ਚੱਲਦਾ ਹੈ, ਉਹ ਕਾਰਡ ਹੈ SBM ZET credit card. ਇੱਕ life time free RuPay credit card ਹੈ, ਜਿਹਨੂੰ ਬਣਾਉਣ ਦੇ ਲਈ ਤੁਹਾਨੂੰ ਸਿਰਫ 5000 ਦੀ FD ਚਾਹੀਦੀ ਹੈ। FD ਕਰਦੇ ਹੀ ਤੁਹਾਨੂੰ FD ਦੀ 90% ਤੱਕ ਦੀ ਕ੍ਰੈਡਿਟ ਲਿਮਟ ਮਿਲ ਜਾਂਦੀ ਹੈ ਤੇ ਇਸ ਕਾਰਡ ਦੀ FD ਤੇ ਤੁਹਾਨੂੰ 7% ਦਾ ਵਿਆਜ ਵੀ ਮਿਲਦਾ ਹੈ।
ਇਸ ਕਾਰਡ ਨੂੰ ਲੈਣ ਦੇ ਲਈ ਤੁਹਾਨੂੰ ਕੋਈ ਇਨਕਮ ਪ੍ਰੂਫ ਜਾਂ ਫਿਰ ਕੋਈ ਕ੍ਰੈਡਿਟ ਸਕੋਰ ਦੀ ਰਿਕੁਆਇਰਮੈਂਟ ਨਹੀਂ ਹੁੰਦੀ, ਬਸ ਇੱਕ 5000 ਦੀ FD ਕਰਾਉਣੀ ਹੁੰਦੀ ਹੈ। ਇਸ ਕਾਰਡ ਨੂੰ ਆਲਰੇਡੀ ਲੱਖਾਂ ਲੋਕ ਯੂਜ਼ ਕਰ ਰਹੇ ਹੈ। ਇਸ ਕਾਰਡ ਨੂੰ ਆਲਰੇਡੀ ਲੱਖਾਂ ਲੋਕ ਯੂਜ਼ ਕਰ ਰਹੇ ਆ ਤੇ 100% ਉਹ ਕ੍ਰੈਡਿਟ ਕਸਟਮਰਸ ਨੇ ਜਿਹੜੇ ਉਹਨਾਂ ਨੇ ਇਹ ਰਿਪੋਰਟ ਕੀਤਾ ਹੈ ਵੀ ਵਿਦਇਨ 30 ਡੇਜ਼ ਦੇ ਵਿੱਚ ਉਹਨਾਂ ਦਾ ਜਿਹੜਾ ਕ੍ਰੈਡਿਟ ਸਕੋਰ ਆ, ਉਹ 700 ਪਲੱਸ ਤੱਕ ਇੰਪਰੂਵ ਹੋ ਚੁੱਕਿਆ ਹੈ। ਤੇ ਇੱਕ ਚੀਜ਼ ਮੈਂ ਤੁਹਾਨੂੰ ਇੱਥੇ ਹਾਈਲਾਈਟ ਕਰ ਦਿਆਂ ਵੀ ਕ੍ਰੈਡਿਟ ਸਕੋਰ ਇੰਪਰੂਵ ਕਰਨ ਦੇ ਲਈ ਤੁਹਾਡੀਆਂ ਜਿਹੜੀਆਂ ਪੇਮੈਂਟਸ ਨੇ, ਉਹ ਟਾਈਮ ਤੇ ਹੋਣੀਆਂ ਚਾਹੀਦੀਆਂ ਨੇ ਤੇ ਤੁਸੀਂ ਆਪਣੀ ਕ੍ਰੈਡਿਟ ਯੂਟਿਲਾਈਜੇਸ਼ਨ ਦਾ 30% ਤੋਂ ਵੱਧ ਯੂਜ਼ ਨਹੀਂ ਕਰਨਾ ਹੋਏਗਾ। ਤੇ ਸਾਰੀਆਂ ਚੀਜ਼ਾਂ ਆਪਾਂ ਅੱਗੇ ਵੀ ਵੀਡੀਓ ਦੇ ਵਿੱਚ ਡਿਟੇਲ 'ਚ ਵੀ ਡਿਸਕਸ ਕਰਾਂਗੇ। ਇਸ ਕਾਰਡ ਦੇ ਨਾਲ ਤੁਹਾਨੂੰ ਬਹੁਤ ਸਾਰੇ ਬ੍ਰਾਂਡ ਜਿਵੇਂ ਕਿ Amazon Pay ਜਾਂ Flipkart ਤੇ ਫਲੈਟ 5% ਤੱਕ ਦਾ ਕੈਸ਼ਬੈਕ ਮਿਲਦਾ ਹੈ। ਇਸ ਤੋਂ ਇਲਾਵਾ PVR, Domino's, McDonald's ਦੀ ਗੱਲ ਕਰਾਂ ਤਾਂ ਤੁਹਾਨੂੰ ਫਲੈਟ 10% ਤੱਕ ਦਾ ਕੈਸ਼ਬੈਕ ਮਿਲਦਾ ਹੈ। Swiggy ਤੇ Zomato ਦੀ ਗੱਲ ਕਰਾਂ ਤਾਂ ਉੱਥੇ ਤੁਹਾਨੂੰ ਅਪ ਟੂ 20% ਤੱਕ ਦਾ ਡਿਸਕਾਊਂਟ ਮਿਲਦਾ ਹੈ ਤੇ ਇਦਾਂ ਦੇ 80 ਤੋਂ ਵੀ ਵੱਧ ਬ੍ਰਾਂਡਸ ਨੇ ਜਿੱਥੇ ਤੁਹਾਨੂੰ 15% ਤੱਕ ਦਾ ਕੈਸ਼ਬੈਕ ਮਿਲਦਾ ਹੈ। ਹੁਣ ਕਿਉਂਕਿ Amazon ਤੇ Flipkart ਦੀ ਸੇਲਸ ਵੀ ਆ ਰਹੀ ਹੈ, ਤਾਂ ਉੱਥੇ ਇਹ ਕਾਰਡ ਤੁਹਾਡੇ ਲਈ ਬੈਨੀਫੀਸ਼ੀਅਲ ਸਾਬਿਤ ਹੋ ਸਕਦਾ। ਤੁਸੀਂ ਐਡੀਸ਼ਨਲ ਫਲੈਟ 5% ਤੱਕ ਸੇਵਿੰਗ ਕਰ ਸਕਦੇ ਹੋ ਆਪਣੀ ਖਰੀਦਦਾਰੀ ਤੇ। ਹਰ ਵਾਊਚਰ ਦੇ ਨਾਲ ਤੁਹਾਨੂੰ Z coins ਵੀ ਮਿਲਣਗੇ, ਜਿਨ੍ਹਾਂ ਨੂੰ ਤੁਸੀਂ ਕੈਸ਼ ਜਾਂ ਫਿਰ ਵਾਊਚਰ ਦੀ ਫਾਰਮ ਦੇ ਵਿੱਚ ਕਨਵਰਟ ਕਰ ਸਕਦੇ ਹੋ। ਇਹ ਇਹਨਾਂ ਦਾ ਕੈਸ਼ ਸਿਸਟਮ ਕੰਮ ਕਿਵੇਂ ਕਰਦਾ, ਉਹ ਦੱਸ ਦੇਣਾ। ਹੁਣ ਇੱਕ Z coin ਦੀ ਵੈਲਿਊ 0.125 ਹੁੰਦੀ ਹੈ ਜੇਕਰ ਤੁਸੀਂ ਕੈਸ਼ ਦੇ ਵਿੱਚ ਕਨਵਰਟ ਕਰਦੇ ਹੋ, ਤੇ ਉਸੇ ਇੱਕ Z coin ਦੀ ਵੈਲਿਊ 0.25 ਹੁੰਦੀ ਹੈ ਜੇਕਰ ਤੁਸੀਂ ਵਾਊਚਰ ਦੇ ਵਿੱਚ ਰਿਡੀਮ ਕਰਦੇ ਹੋ। ਹੁਣ ਇਸ ਕਾਰਡ ਤੇ ਵੈਸੇ ਤਾਂ ਤੁਹਾਨੂੰ ਕੋਈ ਬੋਨਸ ਨਹੀਂ ਮਿਲਦਾ, ਬਟ ਜੇਕਰ ਤੁਸੀਂ ਸਾਡੇ ਦਿੱਤੇ ਹੋਏ ਲਿੰਕ ਤੋਂ ਅਪਲਾਈ ਕਰਦੇ ਹੋ ਤੇ ਇਸ ਕਾਰਡ ਨੂੰ 5 ਅਕਤੂਬਰ ਤੋਂ ਪਹਿਲਾਂ ਪਹਿਲਾਂ ਐਕਟੀਵੇਟ ਕਰ ਲੈਂਦੇ ਹੋ, ਤਾਂ ਤੁਹਾਨੂੰ 300 ਰੁਪਏ ਦਾ Amazon gift voucher ਦੀ ਫਾਰਮ ਦੇ ਵਿੱਚ ਜਿਹੜਾ ਹੈ ਕਿ ਬੋਨਸ ਦੇ ਤੌਰ ਤੇ ਪੈਸਾ ਮਿਲਦਾ। ਹੁਣ ਦੇਖੋ, ਜੇਕਰ ਤੁਸੀਂ ਫ੍ਰੀ ਦੇ ਵਿੱਚ ਆਪਣਾ ਕ੍ਰੈਡਿਟ ਸਕੋਰ ਇੰਪਰੂਵ ਕਰਨਾ ਚਾਹੁੰਦੇ ਹੋ, ਥੋੜ੍ਹੇ ਜਿਹੇ ਐਕਸਟਰਾ ਪੈਸੇ ਬਣਾਉਣਾ ਚਾਹੁੰਦੇ ਹੋ ਬੋਨਸ ਦੇ ਰੂਪ ਦੇ ਵਿੱਚ, ਤੇ Amazon Flipkart ਦੀ ਸੇਲ ਦੇ ਵਿੱਚੋਂ ਡਿਸਕਾਊਂਟ ਲੈਣਾ ਚਾਹੁੰਦੇ ਹੋ, ਤਾਂ ਇਹ ਕਾਰਡ ਤੁਹਾਡੇ ਲਈ ਫਾਇਦਾ ਹੀ ਫਾਇਦਾ ਲੈ ਕੇ ਆ ਰਿਹਾ। ਡਿਸਕ੍ਰਿਪਸ਼ਨ 'ਚ ਇਹਦਾ ਅਪਲਾਈ ਕਰਨ ਦਾ ਲਿੰਕ ਹੈ, ਜਾ ਕੇ ਅਪਲਾਈ ਕਰ ਸਕਦੇ ਹੋ। ਹੁਣ ਆਪਾਂ ਦੂਜੀ ਕੈਟਾਗਰੀ ਦੇ ਲੋਕਾਂ ਲਈ ਸੋਲੂਸ਼ਨ ਦੇਖਦੇ ਹਾਂ ਜਿਨ੍ਹਾਂ ਦਾ ਕ੍ਰੈਡਿਟ ਸਕੋਰ ਹੈ ਕਿਸੇ ਨਾ ਕਿਸੇ ਕਾਰਨ ਕਰਕੇ ਘੱਟ ਹੋਇਆ। ਹੁਣ ਇੱਥੇ ਕ੍ਰੈਡਿਟ ਸਕੋਰ ਇੰਪਰੂਵ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਤੁਹਾਡਾ ਕ੍ਰੈਡਿਟ ਸਕੋਰ ਘੱਟ ਕਿਉਂ ਹੋਇਆ। ਜੇਕਰ ਤੁਹਾਨੂੰ ਐਗਜ਼ੈਕਟ ਰੀਜ਼ਨ ਪਤਾ ਹੋਏਗਾ ਨਾ, ਤਾਂ ਅਸੀਂ ਸਪੈਸੀਫਿਕਲੀ ਉਸੇ ਪੈਰਾਮੀਟਰ ਨੂੰ ਇੰਪਰੂਵ ਕਰਨ ਤੇ ਜ਼ੋਰ ਦੇ ਸਕਦੇ ਹਾਂ। ਹੁਣ ਇਸ ਚੀਜ਼ ਨੂੰ ਸਮਝਣ ਦੇ ਲਈ ਤੁਹਾਡਾ ਸਕੋਰ ਘੱਟ ਕਿਉਂ ਹੈ, ਆਪਾਂ ਡਾਇਰੈਕਟਲੀ ਉਸ ਮਾਡਲ ਤੇ ਚੱਲਦੇ ਹਾਂ ਜਿਹੜਾ ਅਸੀਂ ਤੁਹਾਡੇ ਲਈ ਬਣਾਇਆ। ਉਹਦੇ ਵਿੱਚ ਡਿਟੇਲ 'ਚ ਸਾਨੂੰ ਸਾਰੀਆਂ ਚੀਜ਼ਾਂ ਸਮਝ ਆ ਜਾਣਗੀਆਂ। ਹੁਣ ਇੱਥੇ ਸਭ ਤੋਂ ਪਹਿਲਾ ਪੈਰਾਮੀਟਰ ਆਉਂਦਾ ਪੇਮੈਂਟ ਹਿਸਟਰੀ। ਹੁਣ ਇੱਕ ਮੋਸਟ ਇੰਪੋਰਟੈਂਟ ਪੈਰਾਮੀਟਰ ਹੈ ਕ੍ਰੈਡਿਟ ਸਕੋਰ ਦਾ, ਜਿਹੜਾ ਕਿ 35% ਤੱਕ ਕੰਟਰੀਬਿਊਟ ਕਰਦਾ ਤੁਹਾਡੇ ਟੋਟਲ ਕ੍ਰੈਡਿਟ ਸਕੋਰ ਦੇ ਵਿੱਚ। ਹੁਣ ਪੇਮੈਂਟ ਹਿਸਟਰੀ ਦੇ ਵਿੱਚ ਐਗਜ਼ੈਕਟਲੀ ਇਹ ਦੇਖਣਾ ਵੀ ਤੁਹਾਡਾ ਕ੍ਰੈਡਿਟ ਸਕੋਰ ਘੱਟ ਹੋਇਆ ਕਿਉਂ ਹੈ। ਹੁਣ ਜੇਕਰ ਤੁਹਾਡੀਆਂ ਸਾਰੀਆਂ ਪੇਮੈਂਟਸ ਟਾਈਮ ਤੇ ਹੋਈਆਂ ਤੇ ਬੈਂਕ ਨੇ ਕੋਈ ਵੀ ਖਰਾਬ ਜਾਂ ਕੋਈ ਵੀ ਐਡਵਰਸ ਕਮੈਂਟ ਨਹੀਂ ਕੀਤਾ, ਤਾਂ ਇਹਦੇ 'ਚ ਤੁਹਾਨੂੰ ਪੂਰੇ ਨੰਬਰ ਮਿਲਣਗੇ, ਜੋ ਕਿ 90 ਤੋਂ ਲੈ ਕੇ 105 ਤੱਕ ਹੋਣਗੇ। ਤੇ ਜੇਕਰ ਤੁਹਾਡੀ ਜਿਹੜੀ ਲਾਸਟ ਪੇਮੈਂਟ ਹੈ ਕੋਈ ਡਿਲੇ ਹੋਈ ਹੋਏਗੀ, ਉਹ 1-2 ਮਹੀਨੇ ਉਹਨੂੰ ਹੋ ਚੁੱਕਿਆ ਤੇ ਬੈਂਕ ਨੇ ਉਹਦੇ ਤੇ ਕੋਈ ਐਡਵਰਸ ਕਮੈਂਟ ਵੀ ਕੀਤਾ, ਤਾਂ ਤੁਹਾਡੇ 60 ਤੋਂ 70 ਪੁਆਇੰਟ ਕੱਟ ਜਾਣਗੇ। ਪਰ ਜੇਕਰ ਲਾਸਟ ਐਡਵਰਸ ਕਮੈਂਟ ਨੂੰ 2 ਸਾਲ ਤੋਂ ਉੱਪਰ ਹੋ ਚੁੱਕੇ ਹੈ, ਫਿਰ 20 ਤੋਂ 25 ਪੁਆਇੰਟ ਕੱਟਣਗੇ। ਸੋ ਇਸ ਪੈਰਾਮੀਟਰ ਦੇ ਵਿੱਚ ਜੇਕਰ ਤੁਹਾਡੇ ਪੁਆਇੰਟਸ ਘਟ ਰਹੇ ਆ ਜਾਂ ਫਿਰ ਕੱਟੇ ਗਏ ਨੇ, ਤਾਂ ਤੁਸੀਂ ਕੁਝ ਬਹੁਤਾ ਨਹੀਂ ਕਰ ਪਾਓਗੇ। ਐਡਵਰਸ ਕਮੈਂਟ ਤੁਹਾਨੂੰ ਬਸ ਵੇਟ ਹੀ ਕਰਨਾ ਪਏਗਾ। ਐਡਵਰਸ ਕਮੈਂਟ ਜਿੰਨਾ ਪੁਰਾਣਾ ਹੁੰਦਾ ਜਾਏਗਾ, ਤੁਹਾਡੇ ਕ੍ਰੈਡਿਟ ਸਕੋਰ ਆਟੋਮੈਟਿਕਲੀ ਇੰਪਰੂਵ ਹੁੰਦਾ ਜਾਏਗਾ। ਹੁਣ ਇਸ ਤੋਂ ਬਾਅਦ ਆਉਂਦਾ ਜੇਕਰ ਤੁਸੀਂ ਕੋਈ ਪੇਮੈਂਟ ਡਿਲੇ ਕੀਤੀ ਹੈ, ਤਾਂ ਇਹਦੇ ਵਿੱਚ ਇਹ ਹੈ ਵੀ ਕਿੰਨਾ ਡਿਲੇ ਕੀਤੀ ਹੈ।
0 ਤੋਂ 30 ਦਿਨ ਦੇ ਵਿੱਚ ਜਨਰਲੀ ਬੈਂਕ ਪਹਿਲੀ ਵਾਰੀ ਮਾਫ ਕਰ ਦਿੰਦੇ ਆ, ਬਟ ਜੇਕਰ ਦੁਬਾਰਾ ਡਿਲੇ ਕਰਦੇ ਹੋ ਤਾਂ ਤੁਹਾਡੇ 15 ਤੋਂ 20 ਪੁਆਇੰਟ ਕੱਟ ਜਾਂਦੇ ਆ, ਤੇ ਜੇਕਰ 90 ਦਿਨ ਤੋਂ ਜ਼ਿਆਦਾ ਡਿਲੇ ਕਰਦੇ ਹੋ ਤਾਂ ਤੁਹਾਡੇ 50 ਤੋਂ 60 ਪੁਆਇੰਟ ਕੱਟ ਜਾਂਦੇ ਆ, ਤੇ ਜੇਕਰ 90 ਦਿਨ ਤੋਂ ਜ਼ਿਆਦਾ ਡਿਲੇ ਕਰਦੇ ਹੋ ਤਾਂ ਤੁਹਾਡੇ 60 ਤੋਂ 70 ਪੁਆਇੰਟ ਕੱਟ ਜਾਂਦੇ ਆ। ਹੁਣ ਜਿਹੜਾ ਲਾਸਟ ਸਬਸੈਕਸ਼ਨ ਹੈ, ਉਹ ਬੈਂਕਰਪਸੀ ਨਾਲ ਡੀਲ ਕਰਦਾ ਹੈ। ਜੇਕਰ ਤੁਹਾਡੇ ਤੇ ਕੋਈ ਬੈਂਕਰਪਸੀ ਕੇਸ ਚੱਲ ਰਿਹਾ ਹੈ ਤਾਂ ਤੁਹਾਡੇ 50-60 ਪੁਆਇੰਟ ਤਾਂ ਸਿੱਧਾ ਹੀ ਕੱਟ ਜਾਂਦੇ ਆ। ਤੇ ਜੇਕਰ ਧਿਆਨ ਨਾਲ ਦੇਖੋਗੇ, ਬੈਂਕਰਪਸੀ ਦੇ ਕੇਸ ਦੇ ਵਿੱਚ ਉੱਪਰਲੇ ਜਿਹੜੇ ਦੋ ਪੈਰਾਮੀਟਰ ਨੇ, ਉਹਨਾਂ 'ਚ ਵੀ ਤੁਹਾਡੇ 120 ਤੋਂ ਲੈ ਕੇ 130 ਪੁਆਇੰਟਸ ਕੱਟ ਜਾਂਦੇ ਆ। ਹੁਣ ਇਸ ਤੋਂ ਬਾਅਦ ਸੈਕੰਡ ਪੈਰਾਮੀਟਰ ਹੈ ਕ੍ਰੈਡਿਟ ਸਕੋਰ ਦਾ, ਉਹ ਹੈ ਜੀ ਨਿਊ ਕ੍ਰੈਡਿਟ। ਇਹਦਾ ਅਪਰੋਕਸੀਮੇਟਲੀ 10% ਦਾ ਵੇਟੇਜ ਹੁੰਦਾ ਹੈ। ਹੁਣ ਪਿਛਲੇ 6 ਮਹੀਨਿਆਂ ਦੇ ਵਿੱਚ ਜੇਕਰ 5 ਤੋਂ ਵੱਧ ਹਾਰਡ ਪੁਲਸ ਹੁੰਦੇ ਆ ਤਾਂ ਤੁਹਾਡਾ ਜਿਹੜਾ ਕ੍ਰੈਡਿਟ ਸਕੋਰ ਆ 50 ਤੋਂ 60 ਪੁਆਇੰਟਸ ਦੇ ਨਾਲ ਘਟ ਜਾਏਗਾ। ਤੇ ਇਸ ਕਰਕੇ ਰੈਕਮੈਂਡ ਕੀਤਾ ਜਾਂਦਾ ਹੈ ਵੀ ਇੱਕੋ ਸਮੇਂ ਤੇ ਬਹੁਤ ਸਾਰੇ ਲੋਨ ਜਾਂ ਫਿਰ ਕ੍ਰੈਡਿਟ ਕਾਰਡਸ ਦੇ ਲਈ ਇਕੱਠੇ ਅਪਲਾਈ ਨਹੀਂ ਕਰਨਾ ਚਾਹੀਦਾ। ਤੇ ਨੋਟ ਕਰਨ ਵਾਲੀ ਗੱਲ ਇਹ ਹੈ ਵੀ ਇੱਥੇ ਜਿਹੜਾ ਕ੍ਰੈਡਿਟ ਸਕੋਰ ਆ ਸਿਰਫ ਹਾਰਡ ਪੁਲਸ ਦੇ ਵਿੱਚ ਹੀ ਘਟਦਾ, ਸੌਫਟ ਪੁਲਸ ਦੇ ਵਿੱਚ ਨਹੀਂ ਘਟਦਾ। ਤੇ ਵਧੀਆ ਗੱਲ ਇਹ ਹੈ ਵੀ ਜੇਕਰ ਇਸ ਪੈਰਾਮੀਟਰ ਦੇ ਵਿੱਚ ਤੁਹਾਡਾ ਕ੍ਰੈਡਿਟ ਸਕੋਰ ਘੱਟ ਹੈ ਤਾਂ ਇੱਕ ਇੱਦਾਂ ਦਾ ਪੈਰਾਮੀਟਰ ਹੈ ਜਿੱਥੇ ਤੁਸੀਂ ਬਹੁਤ ਹੀ ਜਲਦੀ, ਮਤਲਬ ਕਿ ਬਹੁਤ ਹੀ ਕੁਇਕਲੀ ਆਪਣਾ ਕ੍ਰੈਡਿਟ ਸਕੋਰ ਵਧਾ ਸਕਦੇ ਹੋ। ਤੁਸੀਂ ਕੁਝ ਨਹੀਂ ਕਰਨਾ, ਬਸ ਕੁਝ ਟਾਈਮ ਦੇ ਲਈ ਨਾ ਨਵੇਂ ਕ੍ਰੈਡਿਟ ਕਾਰਡ ਜਾਂ ਫਿਰ ਲੋਨਸ ਦੇ ਲਈ ਅਪਲਾਈ ਕਰਨਾ ਬੰਦ ਕਰ ਦਿਓ। 2 ਕੁ ਮਹੀਨੇ ਬਾਅਦ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਵੀ ਤੁਹਾਡਾ ਕ੍ਰੈਡਿਟ ਸਕੋਰ 50 ਤੋਂ 60 ਪੁਆਇੰਟ ਦੇ ਹਿਸਾਬ ਨਾਲ ਇਨਕਰੀਜ਼ ਹੋ ਗਿਆ। ਹੁਣ ਸਾਡਾ ਤੀਸਰਾ ਪੁਆਇੰਟ ਹੈ ਕ੍ਰੈਡਿਟ ਯੂਟਿਲਾਈਜੇਸ਼ਨ, ਯਾਨੀ ਕਿ ਤੁਸੀਂ ਆਪਣੀ ਕ੍ਰੈਡਿਟ ਲਿਮਟ ਦਾ ਕਿੰਨੇ ਪਰਸੈਂਟ ਯੂਜ਼ ਕਰਦੇ ਹੋ। ਕ੍ਰੈਡਿਟ ਯੂਟਿਲਾਈਜੇਸ਼ਨ ਅਪਰੋਕਸੀਮੇਟਲੀ 30% ਵੇਟੇਜ ਹੁੰਦਾ, ਮਤਲਬ 30% ਤੱਕ ਕੰਟਰੀਬਿਊਟ ਕਰਦਾ ਟੋਟਲ ਕ੍ਰੈਡਿਟ ਸਕੋਰ ਦੇ ਵਿੱਚ। ਹੁਣ ਜੇਕਰ ਤੁਸੀਂ ਆਪਣੀ ਕ੍ਰੈਡਿਟ ਲਿਮਟ ਦਾ 1 ਤੋਂ ਲੈ ਕੇ 9% ਤੱਕ ਯੂਜ਼ ਕਰਦੇ ਹੋ ਤਾਂ ਇੱਥੇ ਤੁਹਾਨੂੰ ਪੂਰੇ ਨੰਬਰ ਮਿਲਣਗੇ। ਹੁਣ ਇੱਥੇ ਇੱਕ ਚੀਜ਼ ਕਲੈਰੀਫਾਈ ਕਰਦਾ ਵੀ ਜਿਹੜੀ ਇਹ ਯੂਟਿਲਾਈਜੇਸ਼ਨ ਹੁੰਦੀ ਹੈ, ਇੱਕ ਸਾਲ ਦੀ ਐਵਰੇਜ ਹੁੰਦੀ ਹੈ, ਕਿਸੇ ਪਾਰਟਿਕੂਲਰ ਮੰਥ ਦੀ ਨਹੀਂ। ਹੁਣ ਇੱਥੇ ਇੱਕ ਚੀਜ਼ ਹੋਰ ਧਿਆਨ ਰੱਖਣ ਵਾਲੀ ਹੈ ਵੀ ਜੇਕਰ ਤੁਸੀਂ ਬਿਲਕੁਲ ਵੀ ਆਪਣੀ ਕ੍ਰੈਡਿਟ ਲਿਮਟ ਯੂਜ਼ ਨਹੀਂ ਕਰਦੇ ਤਾਂ ਵੀ ਤੁਹਾਡਾ ਕ੍ਰੈਡਿਟ ਸਕੋਰ ਘਟਣਾ ਸ਼ੁਰੂ ਹੋ ਸਕਦਾ ਹੈ। ਸੋ ਇਹਦੇ ਲਈ ਵਧੀਆ ਗੱਲ ਇਹੀ ਹੈ ਵੀ ਜੇਕਰ ਤੁਸੀਂ ਆਪਣੀ ਕ੍ਰੈਡਿਟ ਲਿਮਟ ਬਿਲਕੁਲ ਵੀ ਯੂਜ਼ ਨਹੀਂ ਕਰਦੇ ਤਾਂ ਉਹਦਾ 1-2% ਯੂਜ਼ ਕਰਨਾ ਸ਼ੁਰੂ ਕਰ ਦਿਓ, ਕੁਝ ਟਾਈਮ ਦੇ ਵਿੱਚ ਤੁਹਾਡਾ ਜਿਹੜਾ ਕ੍ਰੈਡਿਟ ਸਕੋਰ ਆ 50 ਤੋਂ 60 ਪੁਆਇੰਟ ਵੱਧ ਜਾਏਗਾ। ਹੁਣ ਸਾਡਾ ਚੌਥਾ ਪੈਰਾਮੀਟਰ ਹੈ ਲੈਂਥ ਆਫ ਕ੍ਰੈਡਿਟ ਹਿਸਟਰੀ, ਮਤਲਬ ਕਿ ਜਿਹੜੇ ਤੁਹਾਡੇ ਕ੍ਰੈਡਿਟ ਵਾਲੇ ਪ੍ਰੋਡਕਟ ਨੇ ਬੈਂਕ ਦੇ, ਜਿਵੇਂ ਕਿ ਕ੍ਰੈਡਿਟ ਕਾਰਡ, ਲੋਨ ਵਗੈਰਾ, ਉਹਨਾਂ ਨਾਲ ਜੁੜੇ ਹੋਏ ਤੁਹਾਨੂੰ ਕਿੰਨਾ ਟਾਈਮ ਹੋ ਗਿਆ, ਤੇ ਜਿੰਨਾ ਜ਼ਿਆਦਾ ਟਾਈਮ ਉਨਾ ਹੀ ਤੁਹਾਡੇ ਲਈ ਚੰਗਾ। ਹੁਣ ਇਸ ਪੈਰਾਮੀਟਰ ਦੀ ਅਪਰੋਕਸੀਮੇਟਲੀ 15% ਤੱਕ ਵੇਟੇਜ ਹੁੰਦੀ ਹੈ ਤੁਹਾਡੇ ਟੋਟਲ ਕ੍ਰੈਡਿਟ ਸਕੋਰ ਦੇ ਵਿੱਚ। ਤੇ ਜੇਕਰ ਕਿਸੇ ਵੀ ਕ੍ਰੈਡਿਟ ਪ੍ਰੋਡਕਟ ਨੂੰ ਲਏ ਹੋਏ ਤੁਹਾਨੂੰ 60 ਮਹੀਨੇ ਯਾਨੀ ਕਿ 5 ਸਾਲ ਤੋਂ ਵੱਧ ਹੋ ਚੁੱਕਿਆ ਤਾਂ ਇਹਦੇ ਵਿੱਚ ਤੁਹਾਨੂੰ ਪੂਰੇ ਨੰਬਰ ਮਿਲਣਗੇ। ਬਹੁਤ ਸਾਰੇ ਲੋਕ ਕੀ ਕਰਦੇ ਆ ਕਿ ਆਪਣੇ ਪੁਰਾਣੇ ਕ੍ਰੈਡਿਟ ਕਾਰਡਸ ਬੰਦ ਕਰਵਾ ਦਿੰਦੇ ਆ, ਬਟ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਉਹਨਾਂ ਦੇ ਪੁਰਾਣੇ ਕ੍ਰੈਡਿਟ ਕਾਰਡ ਉਹਨਾਂ ਦੀ ਕ੍ਰੈਡਿਟ ਹਿਸਟਰੀ ਦੀ ਜਿਹੜੀ ਲੈਂਥ ਹੈ ਉਹਦੇ ਵਿੱਚ ਕੰਟਰੀਬਿਊਟ ਕਰਦੇ ਆ। ਸੋ ਇਸ ਕਰਕੇ ਬਹੁਤ ਜ਼ਰੂਰੀ ਹੋ ਜਾਂਦਾ ਵੀ ਆਪਣੇ ਪੁਰਾਣੇ ਕ੍ਰੈਡਿਟ ਕਾਰਡ ਨੂੰ ਚੱਲਦਾ ਰੱਖੋ, ਜੋ ਕਿ ਤੁਹਾਡੀ ਕ੍ਰੈਡਿਟ ਹਿਸਟਰੀ ਬਿਲਡ ਕਰਦੇ ਆ। ਜੇਕਰ ਇਸ ਪੈਰਾਮੀਟਰ ਦੇ ਵਿੱਚ ਤੁਹਾਡੇ ਕ੍ਰੈਡਿਟ ਸਕੋਰ ਘੱਟ ਹੈ ਤਾਂ ਤੁਸੀਂ ਕੁਝ ਬਹੁਤਾ ਨਹੀਂ ਕਰ ਪਾਓਗੇ, ਬਸ ਤੁਹਾਨੂੰ ਵੇਟ ਹੀ ਕਰਨਾ ਪਏਗਾ। ਹੁਣ ਇਸ ਤੋਂ ਬਾਅਦ ਲਾਸਟ ਪੈਰਾਮੀਟਰ ਹੈ ਜਿਹੜਾ ਕਿ 10% ਤੱਕ ਕੰਟਰੀਬਿਊਟ ਕਰਦਾ ਤੁਹਾਡੇ ਕ੍ਰੈਡਿਟ ਸਕੋਰ ਦੇ ਵਿੱਚ, ਉਹ ਹੈ ਜੀ ਨਿਊ ਕ੍ਰੈਡਿਟ, ਉਹ ਹੈ ਜੀ ਕ੍ਰੈਡਿਟ ਮਿਕਸ। ਇਹਦਾ ਮਤਲਬ ਇਹ ਹੁੰਦਾ ਵੀ ਤੁਹਾਡੇ ਕੋਲੇ ਕਿੰਨੇ ਅਲੱਗ-ਅਲੱਗ ਟਾਈਪ ਦੇ ਲੋਨਸ ਜਾਂ ਫਿਰ ਕ੍ਰੈਡਿਟ ਵਾਲੇ ਪ੍ਰੋਡਕਟ ਹੈਗੇ ਨੇ। ਹੁਣ ਇਹ ਸੁਣਨ ਦੇ ਵਿੱਚ ਬੜਾ ਉਲਟਾ ਨਹੀਂ ਲੱਗ ਰਿਹਾ ਵੀ ਘਰ ਦੇ ਤਾਂ ਕਹਿੰਦੇ ਘੱਟ ਤੋਂ ਘੱਟ ਲੋਨ ਜਾਂ ਕ੍ਰੈਡਿਟ ਕਾਰਡ ਹੋਣੇ ਚਾਹੀਦੇ ਆ, ਬਟ ਜੇਕਰ ਤੁਹਾਡੇ ਕੋਲੇ ਅਲੱਗ-ਅਲੱਗ ਟਾਈਪ ਦੇ ਲੋਨਸ ਨੇ ਤੇ ਉਹਨਾਂ ਸਾਰਿਆਂ ਦੀ ਪੇਮੈਂਟ ਹੈ ਜਿਹੜੀ ਉਹ ਤੁਸੀਂ ਟਾਈਮਲੀ ਕਰ ਰਹੇ ਹੋ ਤਾਂ ਬੈਂਕ ਨੂੰ ਇੱਕ ਮੈਸੇਜ ਆਉਂਦਾ ਹੈ ਵੀ ਤੁਸੀਂ ਪੈਸੇ ਨੂੰ ਲੈ ਕੇ ਬੜੇ ਰਿਸਪੌਂਸੀਬਲ ਹੋ, ਇਸੇ ਕਰਕੇ ਤੁਹਾਡਾ ਕ੍ਰੈਡਿਟ ਸਕੋਰ ਵਧਾ ਦਿੱਤਾ ਜਾਂਦਾ ਹੈ। ਹੁਣ ਇੱਥੇ ਜੇਕਰ ਤੁਹਾਡੇ ਕੋਲੇ 5 ਤੋਂ ਜ਼ਿਆਦਾ ਕ੍ਰੈਡਿਟ ਪ੍ਰੋਡਕਟਸ ਨੇ ਤਾਂ ਇਸ ਪੈਰਾਮੀਟਰ ਤੇ ਤੁਹਾਨੂੰ ਪੂਰੇ ਨੰਬਰ ਮਿਲਣਗੇ। ਬਟ ਇਸ ਕਰਕੇ ਮੈਂ ਇਹ ਨਹੀਂ ਰੈਕਮੈਂਡ ਕਰ ਰਿਹਾ ਵੀ ਹੁਣ ਤੁਸੀਂ ਕ੍ਰੈਡਿਟ ਸਕੋਰ ਵਧਾਉਣ ਦੇ ਲਈ ਅਲੱਗ-ਅਲੱਗ ਲੋਨ ਲੈਣੇ ਜਾਂ ਕ੍ਰੈਡਿਟ ਕਾਰਡ ਲੈਣੇ ਸ਼ੁਰੂ ਕਰ ਦਿਓ।
ਮੈਂ ਤੁਹਾਨੂੰ ਉੱਪਰ ਇਸ ਤੋਂ ਵਧੀਆ ਪੁਆਇੰਟਸ ਦੱਸੇ ਨੇ ਵੀ ਕ੍ਰੈਡਿਟ ਕਾਰਡ ਵਧਾਉਣ ਦੇ ਹੋਰ ਵੀ ਬੜੇ ਤਰੀਕੇ ਨੇ। ਸੋ ਲੋਨ ਲੈਣਾ ਇੱਕ ਸਹੀ ਡਿਸੀਜਨ ਨਹੀਂ ਹੋ ਸਕਦਾ ਸਿਰਫ ਕ੍ਰੈਡਿਟ ਕਾਰਡ ਵਧਾਉਣ, ਸਿਰਫ ਕ੍ਰੈਡਿਟ ਸਕੋਰ ਵਧਾਉਣ ਦੇ ਲਈ। ਹੁਣ ਐਂਡ ਤੇ ਜੇਕਰ ਸਮਰਾਈਜ਼ ਕਰਾਂ ਤਾਂ ਇਹ ਸਾਰੇ ਪੰਜ ਪੈਰਾਮੀਟਰ ਨੇ, ਜਿਨ੍ਹਾਂ ਦੇ ਵਿੱਚੋਂ ਦੋ ਪੈਰਾਮੀਟਰ ਨੇ ਪੇਮੈਂਟ ਹਿਸਟਰੀ ਤੇ ਕ੍ਰੈਡਿਟ ਯੂਟਿਲਾਈਜੇਸ਼ਨ, ਜੋ ਕਿ ਬਹੁਤ ਹੀ ਇੰਪੋਰਟੈਂਟ ਪੈਰਾਮੀਟਰ ਨੇ, ਜੋ ਤੁਹਾਡੇ ਟੋਟਲ ਕ੍ਰੈਡਿਟ ਸਕੋਰ ਦੇ ਵਿੱਚ 65% ਤੱਕ ਕੰਟਰੀਬਿਊਟ ਕਰਦੇ ਆ। ਸੋ ਜੇਕਰ ਤੁਸੀਂ ਇਹਨਾਂ ਦੋਨਾਂ ਨੂੰ ਸੌਰਟ ਆਊਟ ਕਰ ਲੋਗੇ ਤਾਂ ਤੁਹਾਡਾ ਕ੍ਰੈਡਿਟ ਸਕੋਰ ਬਹੁਤ ਹੀ ਜਲਦੀ ਤੇ ਬਹੁਤ ਹੀ ਵਧੀਆ ਬਣ ਜਾਏਗਾ। ਹੁਣ ਆਮ ਸ਼ੋਰ ਕਿ ਇੱਥੇ ਇਦਾਂ ਦੇ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਹਜੇ ਵੀ ਸੋਚ ਰਹੇ ਹੋਣਗੇ ਕਿ ਕੌਣ ਇੰਨੇ ਝੰਜਟ ਪਵੇ, ਕੋਈ ਸਿੰਪਲ ਜਿਹਾ ਤਰੀਕਾ ਦੱਸ ਦੇਣਾ ਵੀ ਕ੍ਰੈਡਿਟ ਸਕੋਰ ਕਿਵੇਂ ਵਧੇਗਾ, ਇੰਨਾ ਕੁਝ ਕੌਣ ਐਨਾਲਾਈਜ਼ ਕਰੇਗਾ। ਤਾਂ ਡੈਫੀਨੇਟਲੀ ਜੀ ਇੱਕ ਸਿੰਪਲ ਤਰੀਕਾ ਵੀ ਹੈਗਾ। ਤੁਸੀਂ ਸਿੰਪਲੀ ਬਸ SBM ZET credit card ਲੈ ਲਓ, life time free RuPay credit card ਹੈ ਤੇ UPI enabled ਹੈ। ਸਭ ਤੋਂ ਵੱਡੀ ਗੱਲ ਹੈ ਵੀ ਆਹ Amazon Pay ਤੇ Flipkart ਤੇ ਤੁਹਾਨੂੰ 5% ਦਾ ਕੈਸ਼ਬੈਕ ਮਿਲ ਰਿਹਾ, ਉਹ ਵੀ ਫਲੈਟ 5%। ਦੂਸਰੀ ਗੱਲ ਇਹ ਹੈ ਵੀ bekifaayati ਦੇ ਜਿਹੜੇ ਵਿਊਅਰਸ ਨੇ, ਉਹਨਾਂ ਨੂੰ 300 ਰੁਪਏ ਤੱਕ ਦਾ ਬੋਨਸ ਮਿਲ ਰਿਹਾ, ਜੁਆਇਨਿੰਗ ਬੋਨਸ, ਜੇਕਰ ਤੁਸੀਂ ਇਸ ਕਾਰਡ ਨੂੰ 5 ਅਕਤੂਬਰ ਤੋਂ ਪਹਿਲਾਂ ਐਕਟੀਵੇਟ ਕਰ ਲੈਂਦੇ। ਬਟ ਉਹ ਬੋਨਸ ਮਿਲੇਗਾ ਤਾਂ ਜੇਕਰ ਤੁਸੀਂ ਸਾਡੇ ਦਿੱਤੇ ਹੋਏ ਲਿੰਕ ਤੋਂ ਅਪਲਾਈ ਕਰੋਗੇ, ਅਦਰਵਾਈਜ਼ ਨਹੀਂ ਮਿਲੇਗਾ। ਤੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲੇਗਾ। ਬਾਕੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਆਪਾਂ ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਟਿਲ then, bekifaayati.